ਮਾਮਲਾ ਜੁੜਿਆ ਇੱਕ ਕਤਲ ਕੇਸ ਦੇ ਨਾਲ। ਦਰਅਸਲ ਇੱਕ ਪੰਜਾਬੀ ਗਾਇਕ ਤੇ ਦੋਸ਼ ਲੱਗੇ ਨੇ ਕਿ ਉਸਨੇ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ ਇੱਕ ਬਜ਼ੁਰਗ ਦਾ ਕਤਲ ਕੀਤਾ ਹੈ। ਔਰ ਉਹ ਬਜ਼ੁਰਗ ਕੌਣ ਸੀ? ਜਿਹੜਾ ਕਿ ਇੱਕ ਐਲ ਆਈ ਸੀ ਦੇ ਵਿੱਚ ਕੰਮ ਕਰਨ ਵਾਲਾ, ਔਰ ਉਸ ਦੀ ਬੇਟੀ ਆ ਜਿਹੜੀ ਉਹ ਦੀ ਪ੍ਰੇਮਿਕਾ ਸੀ, ਔਰ ਪ੍ਰੇਮਿਕਾ ਦੇ ਪਿਤਾ ਦਾ ਕਤਲ ਕਰ ਦਿੱਤਾ ਗਿਆ ਇੱਕ ਪੰਜਾਬੀ ਗਾਇਕ ਦੇ ਵੱਲੋਂ, ਜਿਸ ਦਾ ਨਾਮ ਰਣਜੀਤ ਬਾਠ ਹੈ। ਤਾਂ ਇਹ ਗਾਇਕ ਨੇ ਅਜਿਹੀ ਰੰਜਿਸ਼ ਕਿਉਂ ਰੱਖੀ? ਦਰਅਸਲ ਉਸ ਨੂੰ ਆਸਟ੍ਰੇਲੀਆ ਤੋਂ ਭਾਰਤ ਵਾਪਸ ਵੀ ਪੁਲਿਸ ਨੇ ਭੇਜ ਦਿੱਤਾ ਸੀ। ਔਰ ਪੂਰਾ ਮਸਲਾ ਕੀ ਹੈ? ਔਰ singer ranjit bath ਦੇ ਉੱਤੇ ਗ੍ਰਿਫਤਾਰੀ ਕਰਨ ਦੇ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਲੁਧਿਆਣਾ ਦੇ ਵਿੱਚ ਆਪਣੀ ਪ੍ਰੇਮਿਕਾ ਦੇ ਪਿਤਾ ਦੇ ਕਤਲ ਕਰਨ ਦੇ ਮਾਮਲੇ ਵਿੱਚ ਪੰਜਾਬੀ ਗਾਇਕ ਰਣਜੀਤ ਬਾਠ ਤੇ ਉਸਦੇ ਭਤੀਜੇ ਗੁੱਲੀ ਦੀ ਪੰਜਾਬ ਪੁਲਿਸ ਤਲਾਸ਼ ਕਰ ਰਹੀ ਹੈ। ਦਾਖਾ ਮੁੱਲਾਂਪੁਰ ਪੁਲਿਸ ਨੇ ਦੋਨੋਂ ਚਾਚਾ ਭਤੀਜਾ ਦੇ ਕਈ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਹੈ। ਹੁਣ ਤੱਕ ਮੁਲਜ਼ਮ ਬਾਠ ਪੁਲਿਸ ਦੇ ਹੱਥ ਨਹੀਂ ਆਇਆ। ਇਹ ਵੀ ਸ਼ੱਕ ਕੀਤਾ ਜਾ ਰਿਹਾ ਕਿ ਸਿੰਗਰ ਵਿਦੇਸ਼ ਵੀ ਭੱਜ ਸਕਦਾ ਹੈ, ਕਿਉਂਕਿ ਉਸ ਨੂੰ ਪਹਿਲਾਂ ਹੀ ਆਸਟ੍ਰੇਲੀਆ ਤੋਂ ਭਾਰਤ ਭੇਜ ਦਿੱਤਾ ਗਿਆ ਸੀ। ਤਾਂ ਉਸ ਦੇ ਵਿੱਚ ਪੂਰਾ ਮਸਲਾ ਕੀ ਹੈ? ਦਰਅਸਲ ਗਾਇਕ ਬਾਠ ਦੇ ਉੱਤੇ ਦੋਸ਼ ਹੈ ਕਿ ਉਸਨੇ ਆਪਣੀ ਪ੍ਰੇਮਿਕਾ ਦੇ ਪਿਤਾ ਦੀ ਮੌਤ ਦੇ ਘਾਟ ਇਸ ਕਰਕੇ ਉਤਾਰਿਆ ਤੇ ਉਸ ਲਾਸ਼ ਨੂੰ ਫਿਰ ਝਾੜੀਆਂ ਦੇ ਵਿੱਚ ਵੀ ਸੁੱਟ ਦਿੱਤਾ ਗਿਆ। ਔਰ ਕਤਲ ਕਰਨ ਤੋਂ ਬਾਅਦ ਪ੍ਰੇਮਿਕਾ ਨੂੰ ਖੁਦ ਹੀ WhatsApp ਦੇ ਜ਼ਰੀਏ ਮੈਸੇਜ ਲਿਖ ਕੇ ਉਸਨੇ ਮਾਫੀ ਵੀ ਮੰਗੀ ਤੇ ਉਸ ਜਗ੍ਹਾ ਦੇ ਬਾਰੇ ਦੱਸ ਦਿੱਤਾ ਜਿੱਥੇ ਉਸਨੇ ਲਾਸ਼ ਸੁੱਟੀ ਸੀ। ਇੱਕ ਉਸ ਦੀ ਪ੍ਰੇਮਿਕਾ ਨੂੰ ਉਹ ਖੁਦ ਦੱਸ ਦਿੰਦਾ ਹੈ ਰਣਜੀਤ ਬਾਠ ਤੇ ਉਸ ਦਾ ਭਤੀਜਾ ਜਿਹੜਾ ਕਿ ਕਤਲ ਕਾਂਡ ਕਰ ਦਿੰਦਾ ਹੈ। ਉਸ ਨੂੰ WhatsApp ਦੇ ਉੱਤੇ ਜਾਣਕਾਰੀ ਦੇ ਦਿੱਤੀ ਗਈ ਕਿ ਲਾਸ਼ ਕਿਹੜੀਆਂ ਝਾੜੀਆਂ ਦੇ ਵਿੱਚ ਅਸੀਂ ਸੁੱਟੀ ਹੈ ਤੇ ਨਾਲ ਹੀ ਉਸ ਦੇ ਵੱਲੋਂ ਮਾਫੀ ਮੰਗ ਲਈ ਜਾਂਦੀ ਹੈ। ਕਤਲ ਕਰਨ ਦੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਗਾਇਕ ਬਾਠ ਦੀ ਜਿਸ ਮਹਿਲਾ ਦੇ ਨਾਲ ਦੋਸਤੀ ਸੀ, ਉਸ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਸੀ ਕਿ ਉਹ ਆਪਣੇ ਪਤੀ ਨੂੰ ਜਲਦੀ ਤਲਾਕ ਦੇ ਦੇਵੇ ਤੇ ਉਸ ਦੇ ਨਾਲ ਵਿਆਹ ਕਰਵਾ ਲਵੇ। ਉਹ ਅਜਿਹਾ ਨਹੀਂ ਕਰਦੀ ਤੇ ਉਸ ਦੇ ਸਾਰੇ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ ਤੇ ਉਸ ਦੇ ਵਿੱਚੋਂ ਹੀ ਉਸ ਕੜੀ ਦੇ ਤਹਿਤ, ਲੜੀ ਦੇ ਤਹਿਤ ਕਤਲ ਕਰ ਦਿੱਤਾ ਗਿਆ। ਤਾਂ ਜਿਨ੍ਹਾਂ ਦਾ ਕਤਲ ਹੋਇਆ ਰਵਿੰਦਰਪਾਲ ਸਿੰਘ, ਉਹਨਾਂ ਦੀ ਪਛਾਣ ਹੋਈ ਹੈ। ਆਸਟ੍ਰੇਲੀਆ ਵਿੱਚ ਰਹਿਣ ਵਾਲੀ ਇੱਕ ਵਿਆਹੁਤਾ ਔਰਤ ਦੇ ਟਿਕਟੌਕ ਦੋਸਤ ਨੇ ਉਸ ਦੇ ਪਿਤਾ ਦਾ ਕਤਲ ਕੀਤਾ, ਜਿਹੜਾ ਕਿ ਉਸ ਦਾ ਦੋਸਤ ਰਣਜੀਤ ਬਾਠ ਹੈ। ਲਾਸ਼ ਲੁਧਿਆਣਾ ਫਿਰੋਜ਼ਪੁਰ ਕੌਮੀ ਮਾਰਗ ਤੇ ਪਿੰਡ ਮੰਡਿਆਣੀ ਲਾਗੇ ਝਾੜੀਆਂ ਵਿੱਚ ਸੁੱਟ ਦਿੱਤੀ ਗਈ। ਮੁਲਜ਼ਮ ranjit singh kahlon ਉਰਫ ਰਣਜੀਤ ਬਾਠ ਵਾਸੀ ਬਾਠ ਕਲਾਂ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਨੇ ਖੁਦ ਹੀ ਆਸਟ੍ਰੇਲੀਆ ਫੋਨ ਕਰਕੇ ਜਾਂ WhatsApp ਦੇ ਉੱਤੇ ਲਾਸ਼ ਦਾ ਥਾਂ ਟਿਕਾਣਾ ਵੀ ਦੱਸ ਦਿੱਤਾ। ਦਾਖਾ ਪੁਲਿਸ ਨੇ ਲਾਸ਼ ਬਰਾਮਦ ਕਰਕੇ ranjit singh kahlon ਉਰਫ ਰਣਜੀਤ ਬਾਠ ਤੇ ਉਸਦੇ ਭਤੀਜੇ ਗੁੱਲੀ ਖਿਲਾਫ ਨਵੇਂ ਫੌਜਦਾਰੀ ਕਾਨੂੰਨ ਤਹਿਤ ਕੇਸ ਦਰਜ ਕਰਕੇ ਕਾਨੂੰਨੀ ਕਾਰਵਾਈ ਆਰੰਭ ਦਿੱਤੀ ਹੈ। ਰਣਜੀਤ ਬਾਠ ਨੂੰ ਵਿਆਹੁਤਾ ਔਰਤ ਦੀ ਸ਼ਿਕਾਇਤ ਤੇ ਆਸਟ੍ਰੇਲੀਆ ਪੁਲਿਸ ਨੇ ਗ੍ਰਿਫਤਾਰ ਕਰਨ ਮਗਰੋਂ ਭਾਰਤ ਵਾਪਸ ਭੇਜ ਦਿੱਤਾ ਸੀ, ਜਿਸ ਦਾ ਬਦਲਾ ਲੈਣ ਲਈ ਵਿਆਹੁਤਾ ਦੇ ਪਿਤਾ ਰਵਿੰਦਰ ਸਿੰਘ ਨਾਲ ਪਾਲ ਦਾ ਕਤਲ ਕਰਕੇ ਕਰ ਦਿੱਤਾ ਗਿਆ। ਮਹਿਲਾ ਨੇ ਫੋਨ ਕਰਕੇ ਇਸ ਦੀ ਸੂਚਨਾ ਆਪਣੇ ਭਰਾ ਵਿਕਰਮ ਸੱਗੜ ਨੂੰ ਦੇ ਦਿੱਤੀ। ਲੁਧਿਆਣਾ ਦਿਹਾਤੀ ਪੁਲਿਸ ਦੇ ਮੁਖੀ ਜਿਹੜੇ ਨਵਨੀਤ ਸਿੰਘ ਨੇ, ਉਹਨਾਂ ਨੇ ਮਾਮਲੇ ਦੀ ਨਿਗਰਾਨੀ ਕਰ ਰਹੇ ਨੇ ਤੇ ਮਾਮਲੇ ਦੀ ਜਾਂਚ ਥਾਣਾ ਦਾਖਾ ਦੇ ਮੁਖੀ ਇੰਸਪੈਕਟਰ ਕੁਲਵਿੰਦਰ ਸਿੰਘ ਨੂੰ ਸੌਂਪ ਦਿੱਤੀ ਗਈ ਹੈ। ਇੰਸਪੈਕਟਰ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਲਾਸ਼ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਦੋਵੇਂ ਫਰਾਰ ਮੁਲਜ਼ਮਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ, ਹਾਲਾਂਕਿ ਛਾਪੇਮਾਰੀ ਕਰ ਦਿੱਤੀ ਗਈ ਹੈ। ਵਿਆਹੁਤਾ ਨੇ ਆਪਣੇ ਭਰਾ ਨੂੰ ਦੱਸਿਆ ਕਿ ਰਣਜੀਤ ਬਾਠ ਨਾਲ ਉਸ ਦੀ ਇੱਕ ਟਿਕਟੌਕ ਤੇ ਪਛਾਣ ਹੋਈ ਸੀ ਤੇ ਬਾਅਦ ਵਿੱਚ ਉਹ ਇੱਕ ਦੂਜੇ ਨੂੰ ਮਿਲਣ ਲੱਗ ਗਏ ਸਨ। ਉਸਨੇ ਦੱਸਿਆ ਕਿ ਰਣਜੀਤ ਬਾਠ ਸ਼ਰਾਬ ਪੀਣ ਦਾ ਆਦੀ ਹੈ ਤੇ ਉਸ ਨੂੰ ਪਹਿਲੇ ਪਤੀ ਤੋਂ ਜਲਦੀ ਤਲਾਕ ਲੈਣ ਲਈ ਮਜਬੂਰ ਕਰਦਾ ਰਿਹਾ ਸੀ। ਘਰ ਦੇ ਬਾਹਰ ਖੌਰੂ ਪਾਉਣ ਕਾਰਨ ਸ਼ਿਕਾਇਤ ਤੇ ਆਸਟ੍ਰੇਲੀਆ ਪੁਲਿਸ ਨੇ ਰਣਜੀਤ ਬਾਠ ਨੂੰ ਗ੍ਰਿਫਤਾਰ ਕਰਕੇ ਜੂਨ ਮਹੀਨੇ ਭਾਰਤ ਭੇਜ ਦਿੱਤਾ ਸੀ। ਰਣਜੀਤ ਬਾਠ ਵੀਜ਼ੇ ਦਾ ਲਾਹਾ ਲੈ ਕੇ ਅਗਸਤ ਮਹੀਨੇ ਚੁੱਪ ਚਪੀਤੇ ਮੁੜ ਆਸਟ੍ਰੇਲੀਆ ਚਲਾ ਗਿਆ ਤੇ ਹਵਾਈ ਅੱਡੇ ਤੇ ਹੀ ਪੁਲਿਸ ਨੇ ਗ੍ਰਿਫਤਾਰ ਕਰਕੇ ਉਸ ਨੂੰ ਵਾਪਸ ਭਾਰਤ ਮੋੜ ਦਿੱਤਾ ਸੀ। ਇਸ ਤੋਂ ਬੌਖਲਾਹਟ ਵਿੱਚ ਆਏ ਮੁਲਜ਼ਮ ਨੇ ਆਪਣੇ ਭਤੀਜੇ ਗੁੱਲੀ ਨੂੰ ਨਾਲ ਲੈ ਕੇ ਰਵਿੰਦਰ ਸਿੰਘ ਪਾਲ ਦਾ ਕਤਲ ਕਰਕੇ ਲਾਸ਼ ਪਿੰਡ ਮੰਡਿਆਣੀ ਲਾਗੇ ਝਾੜੀਆਂ ਵਿੱਚ ਸੁੱਟ ਦਿੱਤੀ। ਇਹ ਮਾਮਲਾ ਕਾਫੀ ਗੁੰਝਲਦਾਰ ਹੈ। ਹਾਲਾਂਕਿ ਉਸ ਦੀ ਜਿਹੜੀ ਪ੍ਰੇਮਿਕਾ ਸੀ ਜਾਂ ਉਸ ਦੀ ਜਿਹੜੀ ਦੋਸਤ ਸੀ, ਉਸ ਨੇ ਹੁਣ ਕਿਹਾ ਕਿ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਸੀ ਕਿ ਜਾਂ ਤੇ ਉਹ ਆਪਣੇ ਪਹਿਲੇ ਪਤੀ ਨੂੰ ਤਲਾਕ ਦੇ ਦੇਵੇ, ਜੇ ਨਹੀਂ ਉਹ ਅਜਿਹਾ ਕਰਦੀ ਤਾਂ ਫਿਰ ਉਸਦੇ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ। ਉਸੇ ਦੇ ਵਿੱਚ ਉਸਦੇ ਪਿਓ ਦਾ ਕਤਲ ਕਰ ਦਿੱਤਾ ਗਿਆ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਨੂੰ ਕਦੋਂ ਕਾਮਯਾਬੀ ਹਾਸਲ ਹੁੰਦੀ ਹੈ, ਕਦੋਂ ਇਸ ਦੀ ਗ੍ਰਿਫਤਾਰੀ ਹੁੰਦੀ ਹੈ। ਹਾਲਾਂਕਿ ਉਹ ਚਾਚਾ ਭਤੀਜਾ ਫਰਾਰ ਦੱਸੇ ਜਾ ਰਹੇ ਨੇ। ਤਾਂ ਜਿਹੜਾ ਕਲਾਕਾਰ ਹੈ ਰਣਜੀਤ ਬਾਠ, ਜਿਸ ਦਾ ਨਾਮ ਦੱਸਿਆ ਜਾਂਦਾ ਹੈ, ਤਾਂ ਉਹ ਲੁਧਿਆਣੇ ਦੇ ਨਾਲ ਹੀ ਸੰਬੰਧਿਤ ਹੈ। ਆਸਟ੍ਰੇਲੀਆ ਗਿਆ ਸੀ, ਉੱਥੋਂ ਵਾਪਸ ਮੋੜ ਦਿੱਤਾ ਜਾਂਦਾ ਹੈ। ਫਿਰ ਵੀ ਉਸਨੇ ਗੁੱਸੇ ਦੇ ਵਿੱਚ ਆ ਕੇ ਇਸ ਤਰ੍ਹਾਂ ਦਾ ਕਦਮ ਚੁੱਕਿਆ ਜਿਸ ਦੇ ਨਾਲ ਉਸਨੇ ਆਪਣੀ ਹੀ ਮਹਿਲਾ ਦੋਸਤ ਦੇ ਪਿਤਾ ਨੂੰ ਕਤਲ ਕਰ ਦਿੱਤਾ ਹੈ। ਦੇਖਦੇ ਹਾਂ ਕਿ ਲੁਧਿਆਣਾ ਪੁਲਿਸ ਤੋਂ ਇਹ ਗੁੱਥੀ ਕਦੋਂ ਸੁਲਝਦੀ ਹੈ ਔਰ ਕਦੋਂ ਉਸ ਨੂੰ ਗ੍ਰਿਫਤਾਰ ਆ ਜਿਹੜਾ ਕੀਤਾ ਜਾ ਸਕਦਾ ਹੈ। ਇਸ ਮਸਲੇ ਦੇ ਵਿੱਚ ਇੱਕ ਪਰਚਾ ਤਾਂ ਦਰਜ ਕਰ ਦਿੱਤਾ ਗਿਆ, ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਉਹ ਗਾਇਕ ਤੇ ਉਸ ਦਾ ਭਤੀਜਾ ਪੁਲਿਸ ਦੇ ਹੱਥ ਨਹੀਂ ਲੱਗੇ। ਜਦ ਤੱਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਤਦ ਤੱਕ ਫਿਲਹਾਲ ਇਹ ਜਾਣਕਾਰੀ ਸਾਡੇ ਤੱਕ ਇਹੀ ਪੁੱਜੀ ਸੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਅਸੀਂ ਉਹ ਵੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਉਦੋਂ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।